ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਤਬਾਹੀ ਮਚਾਈ ਹੋਈ ਆ। ਲੋਕ ਘਰਾਂ ਤੋਂ ਬੇਘਰ ਹੋ ਗਏ ਨੇ, ਸਭ ਕੁਝ ਉੱਜੜ ਗਿਆ ਲੋਕਾਂ ਦਾ, ਸਭ ਕੁਝ ਜਿਹੜਾ ਪਾਣੀ ਦੇ ਵਿੱਚ ਰੁੜ ਗਿਆ ਤੇ ਘਰਾਂ ਦੇ ਘਰ ਤਬਾਹ ਹੋ ਗਏ ਨੇ, ਕਿਸਾਨ ਭੁੱਬਾਂ ਮਾਰ ਰਹੇ ਨੇ। ਤਾਂ ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਵੱਧ ਚੜ੍ਹ ਕੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਜਿਹੜੀ ਮਾਲੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ। ਤੇ ਉੱਥੇ ਹੀ ਗੱਲ ਹੁਣ ਕਰਦੇ ਹਾਂ ਆਪਾਂ, ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਐਮਪੀ ਲੈਂਡਸ ਫੰਡ ਵਿੱਚੋਂ ਤਿੰਨ ਪੁਆਇੰਟ ਪੱਚੀ ਕਰੋੜ ਰੁਪਏ ਜਾਰੀ ਕੀਤੇ ਨੇ। ਰਾਘਵ ਚੱਢਾ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੜ੍ਹਾਂ ਸੁਰੱਖਿਆ ਬੰਨਾਂ ਦੀ ਮੁਰੰਮਤ ਤੇ ਮਜ਼ਬੂਤੀ ਲਈ ਦੋ ਪੁਆਇੰਟ ਪਚੱਤਰ ਕਰੋੜ ਰੁਪਏ ਜਾਰੀ ਕੀਤੇ ਨੇ ਤੇ ਉੱਥੇ ਹੀ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਰਾਹਤ ਤੇ ਪੁਨਰਵਾਸ ਕਾਰਜਾਂ ਲਈ ਪੰਜਾਹ ਲੱਖ ਰੁਪਏ ਜਾਰੀ ਕੀਤੇ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਹੜ੍ਹਾਂ ਵਿੱਚ ਆਪਣੀਆਂ ਜਾਨਾਂ ਗਵਾਉਣ ਵਾਲੇ ਤੀਹ ਲੋਕਾਂ ਲਈ ਅਰਦਾਸ ਕਰਦਿਆਂ ਡੂੰਘੀ ਸੰਵੇਦਨਾ ਪ੍ਰਗਟ ਕੀਤੀ ਆ। ਉਹਨਾਂ ਨੇ ਭਾਰਤੀ ਫੌਜ, ਐਨਡੀਆਰਐਫ ਤੇ ਬੀਐਸਐਫ, ਪੰਜਾਬ ਪੁਲਿਸ ਅਧਿਕਾਰੀਆਂ, ਡਾਕਟਰਾਂ ਤੇ ਐਨਜੀਓ, ਸਿਵਲ ਸੁਸਾਇਟੀ ਤੇ ਨੌਜਵਾਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਤਾਂ ਜੋ ਰਾਹਤ ਤੇ ਬਚਾਅ ਕਾਰਜਾਂ ਵਿੱਚ ਲੱਗੇ ਹੋਏ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਫੰਡ ਮੇਰੇ ਨਹੀਂ ਹਨ, ਇਹ ਪੰਜਾਬ ਤੇ ਪੰਜਾਬੀਆਂ ਦੇ ਨੇ। ਇੱਕ ਇੱਕ ਪੈਸੇ ਦੀ ਵਰਤੋਂ ਪੰਜਾਬ ਦੀ ਸੇਵਾ ਤੇ ਪੁਨਰ ਨਿਰਮਾਣ ਵਿੱਚ ਕੀਤੀ ਜਾਵੇਗੀ। ਰਾਘਵ ਚੱਢਾ ਨੇ ਭਰੋਸਾ ਦਿੱਤਾ ਕਿ ਉਹ ਸੰਸਦ ਵਿੱਚ ਇਸ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਚੁੱਕਣਗੇ ਤੇ ਕੇਂਦਰ ਸਰਕਾਰ ਨੂੰ ਵੱਧ ਤੋਂ ਵੱਧ ਸਹਾਇਤਾ ਲਈ ਅਪੀਲ ਕਰਨਗੇ। ਸਤਲੁਜ ਦਰਿਆ ਤੇ ਚਿੱਟੀ ਵੇਈ ਪੂਰੀ ਤਰ੍ਹਾਂ ਆਫਰੇ ਹੋਏ, ਜਿੱਥੇ ਸਤਲੁਜ ਪੁਲ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ, ਉੱਥੇ ਹੀ ਚਿੱਟੀ ਵੇਈ ਵੀ ਹਰ ਪਾਸੇ ਖਿੱਲਰ ਗਈ ਆ। ਇਸ ਦਾ ਪਾਣੀ ਲੋਹੀਆ ਸ਼ਹਿਰ ਦੇ ਆਸ-ਪਾਸ ਵੀ ਪੁੱਜਣਾ ਸ਼ੁਰੂ ਹੋ ਚੁੱਕਾ, ਜਿਸ ਨਾਲ ਆਮ ਲੋਕਾਂ 'ਚ ਭਾਰੀ ਸਹਿਮ। ਅੱਜ ਸਤਲੁਜ ਦਰਿਆ ਜਿੱਥੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਲੰਘ ਚੁੱਕਾ ਸੀ ਤੇ ਉੱਥੇ ਇਸ ਵੇਲੇ ਲਗਭਗ ਇੱਕ ਲੱਖ ਜਿਹੜਾ ਸੱਠ ਹਜ਼ਾਰ ਕਿਊਸਕ ਪਾਣੀ ਵਗ ਰਿਹਾ ਸੀ। ਪਰ ਚੰਗੀ ਗੱਲ ਇਹ ਸੀ ਕਿ ਪਾਣੀ ਪੂਰੀ ਤੇਜ਼ੀ ਨਾਲ ਹਰ ਇੱਕ ਹੈੱਡ ਨੂੰ ਜਾ ਰਿਹਾ ਸੀ, ਜਿਸ ਨਾਲ ਪਾਣੀ ਦੀ ਡਾਫ ਨਾ ਲੱਗਣ ਕਾਰਨ ਅਜੇ ਹੜ੍ਹਾਂ ਦਾ ਖਤਰਾ ਘੱਟ ਆ ਥੋੜ੍ਹਾ ਜਿਹਾ। ਸਤਲੁਜ ਦਰਿਆ ਦੇ ਗਿੱਦੜਪਿੰਡੀ ਪੁਲ ਦੇ ਪਾਣੀ ਦਾ ਪੱਧਰ ਸੱਤ ਸੌ ਛੇ ਪੁਆਇੰਟ ਅੱਸੀ ਫੁੱਟ ਤੇ ਵਗ ਰਿਹਾ, ਜਦੋਂ ਕਿ ਖਤਰੇ ਦਾ ਨਿਸ਼ਾਨ ਸੱਤ ਸੌ ਪੰਜ ਪੁਆਇੰਟ ਸੱਠ ਫੁੱਟ ਆ ਤੇ ਇਹ ਪਾਣੀ ਰੇਲਵੇ ਲਾਈਨ ਦੇ ਗਾਡਰਾਂ ਨਾਲ ਲੱਗ ਰਿਹਾ ਸੀ, ਜਿਸ ਕਾਰਨ ਰੇਲਵੇ ਵੱਲੋਂ ਰੇਲ ਗੱਡੀਆਂ ਦੀ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਪਰ ਰੇਲ ਗੱਡੀਆਂ ਜਲੰਧਰ ਤੋਂ ਲੋਹੀਆ ਤੱਕ ਜ਼ਰੂਰ ਚੱਲ ਰਹੀਆਂ ਨੇ, ਜਦੋਂ ਕਿ ਧੰਨਵਾਦ ਐਕਸਪ੍ਰੈਸ ਤੇ ਹੋਰ ਲੰਮੇ ਰੂਟ ਤੇ ਚੱਲਣ ਵਾਲੀਆਂ ਰੇਲ ਗੱਡੀਆਂ ਨੂੰ ਜਿਹੜਾ ਲੁਧਿਆਣੇ ਤੋਂ ਫਿਰੋਜ਼ਪੁਰ ਵਾਇਆ ਮੋਗਾ ਕੱਢਿਆ ਜਾ ਰਿਹਾ, ਜਦਕਿ ਫਿਰੋਜ਼ਪੁਰ ਤੋਂ ਰੇਲ ਗੱਡੀਆਂ ਨੂੰ ਮਖੂ ਤੋਂ ਵਾਪਸ ਭੇਜਿਆ ਜਾ ਰਿਹਾ। ਤੇ ਇਸੇ ਤਰ੍ਹਾਂ ਚਿੱਟੀ ਵੇਈ ਕਾਰਨ ਵੀ ਆਮ ਲੋਕਾਂ 'ਚ ਭਾਰੀ ਸਹਿਮ ਬਣਿਆ ਹੋਇਆ, ਕਿਉਂਕਿ ਇਸ ਨਹਿਰ ਦਾ ਪਾਣੀ ਓਵਰਫਲੋ ਹੋ ਕੇ ਖੇਤਾਂ 'ਚ ਖੜੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚਾ ਰਿਹਾ। ਜਿੱਥੇ ਪਾਣੀ ਸਿੱਧੂਪੁਰ ਰੋਡ ਤੋਂ ਲੋਹੀਆਂ ਸ਼ਹਿਰ ਵੱਲ ਨੂੰ ਮਾਰ ਕਰ ਰਿਹਾ, ਉੱਥੇ ਮੰਡ ਇਲਾਕੇ 'ਚ ਵੀ ਇਸ ਚਿੱਟੀ ਵੇਈ ਨੇ ਭਾਰੀ ਦਹਿਸ਼ਤ ਦਾ ਫੈਲਾ ਕੇ ਰੱਖ ਦਿੱਤੀ ਆ। ਸਤਲੁਜ ਦਰਿਆ ਦੇ ਗਿੱਦੜਪਿੰਡੀ ਪੁਲ ਤੇ ਮੇਲੇ ਵਰਗਾ ਮਾਹੌਲ ਬਣਿਆ ਹੋਇਆ ਤੇ ਹਰ ਕੋਈ ਪਾਣੀ ਨੂੰ ਦੇਖਣ ਤੇ ਕੈਮਰੇ 'ਚ ਕੈਦ ਕਰਨ ਪੁੱਜ ਰਿਹਾ। ਉੱਥੇ ਗੱਲ ਕਰਦੇ ਹਾਂ ਜਲੰਧਰ ਦੀ ਵੈਸਟ ਵਿਧਾਨ ਸਭਾ ਹਲਕੇ ਅਧੀਨ ਆਉਣ ਵਾਲੇ ਨਿਊ ਗੌਤਮ ਨਗਰ ਵਿੱਚ ਡਾਇਰੀਆ ਦਾ ਪ੍ਰਕੋਪ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਹੁਣ ਵਾਇਰਲ ਬੁਖਾਰ ਦੇ ਮਰੀਜ਼ ਦੀ ਵੱਡੀ ਗਿਣਤੀ ਵਿੱਚ ਸਾਹਮਣੇ ਆ ਰਹੇ ਨੇ। ਧਿਆਨ ਦੇਣ ਯੋਗ ਆ ਕਿ ਲੰਮੇ ਸਮੇਂ ਤੋਂ ਗੰਦਗੀ ਤੇ ਬੰਦ ਸੀਵਰੇਜ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਇਸ ਇਲਾਕੇ ਵਿੱਚ ਡਾਇਰੀਆ, ਉਲਟੀ ਅਤੇ ਦਸਤ ਵਰਗੀਆਂ ਬਿਮਾਰੀਆਂ ਨੇ ਜ਼ੋਰ ਫੜ ਲਿਆ ਸੀ। ਹਲਕੇ ਦੇ ਕੌਂਸਲਰ ਗੁਰਜੀਤ ਸਿੰਘ ਘੁੰਮਣ ਨੇ ਦੱਸਿਆ ਕਿ ਜਿਹੜਾ ਐਤਵਾਰ ਨੂੰ ਲਗਭਗ ਬਾਰਾਂ ਨਵੇਂ ਮਰੀਜ਼ ਮਿਲੇ, ਜਿਨ੍ਹਾਂ ਵਿੱਚੋਂ ਤਿੰਨ ਨੂੰ ਸਿਵਲ ਹਸਪੀਟਲ ਵਿੱਚ ਦਾਖਲ ਕਰਵਾਉਣਾ ਪਿਆ। ਬਾਕੀ ਮਰੀਜ਼ਾਂ ਦਾ ਇਲਾਜ ਸਿਹਤ ਵਿਭਾਗ ਤੇ ਸਿਵਲ ਹਸਪੀਟਲ ਦੀ ਟੀਮ ਵੱਲੋਂ ਲਗਾਏ ਗਏ ਮੈਡੀਕਲ ਕੈਂਪ ਵਿੱਚ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਵੀ ਪਤਾ ਲੱਗਾ ਕਿ ਹੁਣ ਵਾਰਡ ਵਿੱਚ ਵਾਇਰਲ ਬੁਖਾਰ ਦੇ ਮਰੀਜ਼ ਵੱਡੀ ਗਿਣਤੀ ਵਿੱਚ ਆ ਰਹੇ ਨੇ। ਮੈਡੀਕਲ ਕੈਂਪਾਂ ਵਿੱਚ ਅਜਿਹੇ ਮਰੀਜ਼ਾਂ ਨੂੰ ਦਵਾਈਆਂ ਵੀ ਉਪਲਬਧ ਕਰਵਾਈਆਂ ਜਾ ਰਹੀਆਂ ਨੇ। ਤੇ ਇਸੇ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਐਤਵਾਰ ਨੂੰ ਕੌਂਸਲਰ ਗੁਰਜੀਤ ਸਿੰਘ ਘੁੰਮਣ ਨੂੰ ਫੋਨ ਕੀਤਾ ਤੇ ਵਾਰਡ ਦੀ ਹਾਲਤ ਬਾਰੇ ਪੁੱਛਿਆ। ਕੌਂਸਲਰ ਨੇ ਉਹਨਾਂ ਨੂੰ ਦੱਸਿਆ ਕਿ ਬਿਮਾਰੀ ਫੈਲਣ ਕਾਰਨ ਹੁਣ ਤੱਕ ਕਿਸੇ ਦੀ ਮੌਤ ਨਹੀਂ ਹੋਈ, ਪਰ ਸਥਿਤੀ ਜ਼ਰੂਰ ਵਿਗੜ ਗਈ ਸੀ, ਜਿਸ ਨੂੰ ਹੁਣ ਕਾਬੂ ਵਿੱਚ ਲਿਆਂਦਾ ਜਾ ਰਿਹਾ। ਉਹਨਾਂ ਨੇ ਸਿਹਤ ਮੰਤਰੀ ਤੋਂ ਮੰਗ ਕੀਤੀ ਹੈ, ਕਿਉਂਕਿ ਇਹ ਇਲਾਕਾ ਸਲਮ ਆਬਾਦੀ ਤੇ ਆਧਾਰਿਤ ਆ, ਇਸ ਲਈ ਇੱਥੇ ਤੱਕ ਮੁਹੱਲਾ ਕਲੀਨਿਕ ਸਥਾਪਿਤ ਕੀਤੀ ਜਾਵੇਗੀ। ਦੂਜੇ ਪਾਸੇ ਮੇਅਰ ਵਨੀਤ ਧੀਰ ਨੇ ਐਤਵਾਰ ਨੂੰ ਦੁਪਹਿਰ ਨੂੰ ਨਿਊ ਗੌਤਮ ਨਗਰ ਦਾ ਦੌਰਾ ਕੀਤਾ। ਕੌਂਸਲਰ ਗੁਰਜੀਤ ਸਿੰਘ ਘੁੰਮਣ ਸਮੇਤ ਨਿਗਮ ਦੇ ਅਧਿਕਾਰੀ ਵੀ ਉਹਨਾਂ ਨਾਲ ਮੌਜੂਦ ਸੀ। ਮੇਅਰ ਨੇ ਨਿਗਮ ਟੀਮਾਂ ਵੱਲੋਂ ਕੀਤੇ ਜਾ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲਿਆ, ਜਿੱਥੇ ਨਿਗਮ ਕਰਮਚਾਰੀਆਂ ਨੇ ਸੀਵਰੇਜ ਦੀ ਸਫਾਈ ਕਰਵਾਈ ਤੇ ਉੱਥੇ ਹੀ ਉਹਨਾਂ ਨੇ ਗੰਦੇ ਪਾਣੀ ਦੀ ਸਪਲਾਈ ਨਾਲ ਸੰਬੰਧਿਤ ਨੁਕਸ ਵੀ ਮਿਲਿਆ। ਕੌਂਸਲਰ ਘੁੰਮਣ ਨੇ ਕਿਹਾ ਕਿ ਨਿਊ ਗੌਤਮ ਨਗਰ ਦੀ ਇੱਕ ਗਲੀ ਦੇ ਵਿੱਚ ਕਿਹਾ ਕਿ ਪਾਣੀ ਸਪਲਾਈ ਲਾਈਨ ਨਹੀਂ ਸੀ, ਜਿਸ ਕਾਰਨ ਲੋਕਾਂ ਨੇ ਦੂਰ-ਦੂਰ ਤੋਂ ਕਨੈਕਸ਼ਨ ਲਏ ਹੋਏ ਸੀ। ਜਦੋਂ ਉਸ ਗਲੀ ਵਿੱਚ ਨਵੀਂ ਪਾਈਪਲਾਈਨ ਵਿਛਾਈ ਗਈ ਤਾਂ ਲੋਕਾਂ ਨੇ ਪੁਰਾਣੇ ਕਨੈਕਸ਼ਨ ਨਹੀਂ ਕੱਟੇ। ਉਹਨਾਂ ਲਾਈਨਾਂ ਵਿੱਚ ਲੀਕੇਜ ਹੋਣ ਕਾਰਨ ਦੂਸ਼ਿਤ ਪਾਣੀ ਦੀ ਸਪਲਾਈ ਹੋਣ ਲੱਗੀ ਤੇ ਲੋਕ ਬਿਮਾਰ ਹੋ ਗਏ। ਹੁਣ ਇਸ ਨੁਕਸ ਨੂੰ ਠੀਕ ਕਰ ਦਿੱਤਾ ਗਿਆ।